ਜਿਹੜਾ ਪਿਛਲੇ ਦਿਨੀ ਸੰਯੁਕਤ ਮੋਰਚਾ ਆਲ ਇੰਡੀਆ ਦੀ ਮੀਟਿੰਗ ਹੋਈ ਹੈ ਉਹਦੇ ਵਿੱਚ ਦੋ ਪ੍ਰੋਗਰਾਮ ਤੈਅ ਹੋਏ ਆ ਇੱਕ ਹੋਕੇ ਹੋਇਆ 9 ਤਰੀਕ ਦਾ 9 ਜਨਵਰੀ ਦਾ ਦੂਜਾ ਪ੍ਰੋਗਰਾਮ ਹੋਇਆ 4 ਜਨਵਰੀ ਦਾ ਤਹਾਣੇ ਹਰਿਆਣੇ ਦੇ ਵਿੱਚ ਉਹ ਦੋ ਪ੍ਰੋਗਰਾਮ ਨੂੰ ਕਾਮਯਾਬ ਕਰਨ ਵਾਸਤੇ ਤਿਆਰੀਆਂ ਚੱਲ ਰਹੀਆਂ ਨੇ ਤੀਜਾ ਜਿਹੜਾ ਪ੍ਰੋਗਰਾਮ ਹੈ ਸਾਡੀ ਜਥੇਬੰਦੀ ਵੱਲੋਂ ਅੱਜ ਜਿਹੜਾ ਬੰਦ ਹੋਇਆ ਪੰਜਾਬ ਬੰਦ ਉਹਦੇ ਵਿੱਚ ਅਸੀਂ ਬਲਾਕ ਪੱਧਰ ਤੇ ਆਰਥੀਪੂਕ ਮਜਾਰੇ ਕਰਨ ਦਾ ਫੈਸਲਾ ਹੋਇਆ ਜਿਹੜੇ ਕਈ ਦਰਜਣਾਂ ਯਾਨੀ ਜੇ ਕਿਈ 50 ਥਾਮਾਂ ਤੇ ਲਗਭਗ ਉਹ ਪੰਜਾਬ ਦੇ ਵਿਚਾਰਥੀ ਫੂਕ ਮਜਾਰੇ ਹੋਏ ਆ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਸਾਹਿਬਸ਼ੀਸ਼ ਤੌਰ ਤੇ ਜਿਹੜਾ 4 ਤਰੀਕ ਨੂੰ ਤੋਹਾਣੇ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਮਹਾਪੰਚਾਇਤ ਕੀਤੀ ਜਾ ਰਹੀ ਹੈ ਉਹ ਮੇਨਾ ਮੰਗਾਂ ਤੇ ਵਿਸ਼ੇਸ਼ ਕਰਕੇ ਜਿਹੜਾ ਨਵਾਂ ਡਰਾਫਟ ਆਇਆ ਹੈ ਯਾਨੀ ਖੇਤੀ ਕਾਨੂੰਨ ਜਿਹੜੇ ਪਹਿਲਾਂ 2021 ਵਿੱਚ ਆਪਾਂ ਦੋ lần ਲੜਿਆ ਉਹਨਾਂ ਨੂੰ ਸਰਕਾਰ ਟੇਡੇ ਢੰਗ ਨਾਲ ਚੋਰ ਮੋਰੀ ਰਹੀਂ ਦੁਬਾਰਾ ਲਾਗੂ ਕਰਨੀ ਚਾਹੁੰਦੀ ਹੈ ਉਹਦੇ ਵਿੱਚ ਇਹਨਾਂ ਨੇ ਉਹੀ ਗੱਲਾਂ ਨੇ ਜਿਹੜੀਆਂ ਕਹਲੇ ਕਾਲੇ ਕਾਨੂੰਨਾਂ 'ਚ ਤਿੰਨੋਂ ਖੇਤੀ ਕਾਨੂੰਨਾਂ 'ਚ ਪਾਏ ਸੀ ਉਹੀ ਲਗਭਗ ਨੇ ਬਸ ਫਰਕ ਸਿਰਫ ਇਹ ਨਹੀਂ ਹੈ ਇਹ ਸਟੇਟ ਸਰਕਾਰਾਂ ਨੂੰ ਕੇਂਦਰ ਨੇ ਡਰਾਫਟ ਭੇਜਿਆ ਵੀ ਤੁਸੀਂ ਇਹਨਾਂ ਦਾ ਪ੍ਰਪੋਜ਼ਲ ਭੇਜੋ ਕਿਉਂਕਿ ਭਾਜਪਾ ਦਾ ਇਹ ਬਹੁਤ ਸੀ ਹੈ ਕਿ ਜਿਹੜੀਆਂ ਸਰਕਾਰਾਂ ਉਹਨਾਂ ਦੀਆਂ ਸਰਕਾਰਾਂ ਨੇ ਜਿਹੜੀਆਂ ਸਟੇਟਾਂ ਦੇ ਵਿੱਚ ਉੱਥੇ ਇਹ ਡਰਾਫਟ ਇੰਪਲੀਮੈਂਟ ਹੋ ਜਾਊਗਾ ਤੇ ਜਿਹੜੀਆਂ ਸਰਕਾਰਾਂ ਦੇ ਵਿੱਚ ਇਹਨਾਂ ਦੀ ਸਰਕਾਰ ਐਂਟੀ ਸਰਕਾਰ ਹੈ ਬੀਜੇਪੀ ਉੱਥੇ ਉਹਨਾਂ ਦੀ ਚੂੜੀ ਟਾਈਟ ਕਰਕੇ ਦਬਾਅ ਪਾ ਕੇ ਉਹਨੂੰ ਲਾਗੂ ਕਰਾਉਣਗੇ ਕਿ ਇਹ ਉਹਨਾਂ ਦੀ ਪਾਲਿਸੀ ਹੈ ਕਿੰਨੀ ਕਾਬਜਾ ਹੁੰਦੀ ਹੈ ਇਹਦੇ ਵਿਰੋਧ ਚੋਂ ਸਯੁਕਤ ਮੋਰਚਾ ਨੇ ਇਹਦੀ ਬਹਿਲ ਕਦਮੀ ਕੀਤੀ ਹੈ ਹੱਥ ਚ ਲਿਆ ਤੇ ਡਰਾਫਟ ਪੜ੍ਹਿਆ ਤੇ ਤੇ ਇੱਕ ਐਲੈਕਸ਼ਨ 23 ਤਰੀਕ ਨੂੰ ਪਹਿਲਾਂ ਆਲ ਇੰਡੀਆ ਪੱਧਰ ਦਾ ਸਾਰੇ ਜ਼ਿਲ੍ਹਾ ਹੈੱਡਕੁਆਰਟਰ ਅਸੀਂ ਦਿੱਤਾ। ਉਹਦੇ ਵਿੱਚ ਜਿਹੜੀਆਂ ਸਾਰੀ ਮੰਗਾਂ ਨੇ ਨਵੇਂ ਡਰਾਫਟ ਵਾਲੀ ਮੰਗ ਵੀ ਖਨੌਰੀ ਮੋਰਚੇ ਤੇ ਹੋਇਆ ਜਿਹੜਾ ਪਥਰੂਗਾਹ ਦੇ ਗੋਲੇ ਛੱਟੇ ਹੈ ਜਿਹੜਾ ਕਿਸਾਨਾਂ ਨੂੰ ਨਹੀਂ ਜਾਣ ਦਿੱਤਾ ਸੰਭੂ ਬਾਰਡਰ ਤੋਂ ਉਹਦੇ ਨੂੰ ਉਹ ਵੀ ਵਿੱਚ ਪਾਈ ਹੈ ਤੇ ਸਰਕਾਰ ਦੀ ਨਿਖੇਦੀ ਕੀਤੀ ਹੈ। ਜਿਹੜਾ ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਦਾ ਮਰਨ ਬਰਤ ਚੱਲ ਰਿਹਾ ਹੈ। ਉਹਦੇ ਦੋਵੇਂ ਸਰਕਾਰਾਂ ਨੂੰ ਦੋਸ਼ੀ ਠ라 ਕੇ ਵੀ ਕੇਂਦਰ ਤੇ ਪੰਜਾਬ ਸਰਕਾਰ ਨੇ ਇਹਨੂੰ ਅਗਨੋਰ ਕੀਤਾ ਹੋਇਆ ਹੈ ਤੇ ਉਹ ਉਹਦੀ ਅਸੀਂ ਉਹਨਾਂ ਤੇ ਸੋਚਿਆ ਵੀ ਜੇ ਕੱਲ ਨੂੰ ਕੋਈ ਨੀਕੀ ਗੱਲ ਹੁੰਦੀ ਹੈ ਉਹਦੀਆਂ ਦੋਸ਼ੀਆਂ ਇਹ ਦੋਨੇ ਸਰਕਾਰਾਂ ਹੋਣਗੀਆਂ ਇਹਨਾਂ ਮੁੱਦਿਆਂ ਤੇ ਅਸੀਂ ਐਮਐਸਪੀ ਦੀਆਂ ਜਿਹੜੀਆਂ ਨਾਲ ਗਰੰਟੀ ਦਿੱਲੀ ਮੋਰਚੇ ਦੀਆਂ ਮੰਗਾਂ ਰਹਿੰਦੀਆਂ ਨੇ ਇਹਨਾਂ ਸਾਰੇ ਮੁੱਦਿਆਂ ਤੇ ਅਸੀਂ ਦੋ ਪ੍ਰੋਗਰਾਮ ਇੱਕ ਹਰਿਆਣੇ 'ਚ ਇੱਕ ਪੰਜਾਬ 'ਚ ਸੰਯੁਕਤ ਮੋਰਚੇ ਦੇ ਦੇਸ਼ਾ ਨਿਰਦੇਸ਼ ਤੇ ਕਰ ਰਹੇ ਹਾਂ ਤੇ ਅਸੀਂ ਉਹਦੀਆਂ ਤਿਆਰੀਆਂ ਦੇ ਵਿੱਚੋਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਕਿਉਂਕਿ ਅਸੀਂ ਹੁਣੇ ਹੀ ਆਪਣੇ ਪੰਜਾਬ ਦੇ ਸਾਰੇ ਬਲਾਕਾਂ ਦੀਆਂ ਮੀਟਿੰਗਾਂ ਤਕਰੀਬਨ ਅੱਜ ਸਾਡੀਆਂ ਹੋਈਆਂ ਨੇ ਵੱਡੀਆਂ ਮੀਟਿੰਗਾਂ ਦੇ ਵਿੱਚ ਅਸੀਂ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ ਬੀਬੀਆਂ ਨੂੰ ਲੈ ਕੇ ਜਾਣ ਦਾ ਫੈਸਲਾ ਕੀਤਾ ਹੈ ਤਾਂ ਕਿ ਸਰਕਾਰ ਤੇ ਇਹਦਾ ਦਬਾਅ ਪਾਇਆ ਜਾ ਸਕੇ ਤਾਂ ਕਿ ਇਹ ਮੋਰਚਾ ਜਿਹੜਾ ਨਵੇਂ ਡਰਾਫਟ ਵਾਲੀ ਨੀਤੀ ਲਾਗੂ ਕਰਨ ਦੀ ਹੈ ਉਹਨੂੰ ਵਾਪਸ ਮੋੜਨ ਦੀ ਖਾਤਰ ਸਮੂਹ ਜਨਤਾ ਦਾ ਸਹਿਯੋਗ ਲੈਣ ਦੀ ਖਾਤਰ ਲੋਕਾਂ 'ਚ ਆਪਣੀ ਗੱਲ ਲੈ ਕੇ ਜਾਈਏ ਤਾਂ ਕਿ ਜਨਤਾ ਇਹਨੂੰ ਹੰਗਾਰਾ ਦੇਵੇ ਮੁਰਕੇ ਉਹਦਾ ਸੰਘਰਸ਼ ਕਿ ਕਾਰਪੋਰੇਟ ਨੂੰ ਖੇਤੀ ਸੈਕਟਰ ਦੇ ਵਿੱਚੋਂ ਵਪਾਰ ਸੈਕਟਰ ਦੇ ਵਿੱਚੋਂ ਖੁੱਲੀ ਮੰਡੀ ਦੇ ਵਿੱਚ ਦਾ ਨਾਂ ਲੈ ਕੇ ਨਾਜ ਤੇ ਕਬਜ਼ਾ ਕਰਨ ਤੋਂ ਖੂਡ ਰਿਫੂਡ ਸੁਰੱਖਿਆ ਨੂੰ ਖਤਰਾ ਖੜਾ ਕਰਨ ਤੋਂ ਇਨਾ ਕਾਰਪੋਰੇਟ ਸੱਤ ਤਾਕਤਾਂ ਨੂੰ ਰੋਕਿਆ ਜਾਵੇ ਉਸ ਲੰਬੇ ਸੰਘਰਸ਼ ਦੀ ਲੜਾਈ ਦੇ ਵਿੱਚੋਂ ਅਸੀਂ ਇਹ ਪ੍ਰੋਗਰਾਮ ਦਿੱਤੇ ਪਰ ਅਗਰ ਆਹ ਤਾਂ ਜਿਹੜਾ ਕੁਝ ਕਰ ਰਹੇ ਹੋ ਡਰਾਫਟ ਹੈ ਤੇ ਜਗਰਾਂ ਦੇ ਬਾਰੇ ਉਹਦੇ ਵਿੱਚ ਕੀ ਇਹ ਜਿਹੀ ਸ਼ਰਤਾਂ ਨੇ ਜਾਂ ਮੰਗਾਂ ਨੇ ਤੁਹਾਡੇ ਕੋਲ ਮਤਲਬ ਨਹੀਂ ਮਿਲਦੇ ਜੇ ਤੁਹਾਨੂੰ ਨਹੀਂ ਸਹੀ ਲੱਗਦਾ ਉਹਦੇ ਚੋਹੀ ਨੇ ਜੀ ਜਿਹੜੀ ਖੁੱਲੀ ਮੰਡੀ ਦਾ ਪੈਰਲਲ ਮੰਡੀ ਪ੍ਰਾਈਵੇਟ ਮੰਡੀ ਜਿਵੇਂ ਹੁਣ ਸ਼ੈ ਲੋਕ ਨਾਮ ਨੇ ਜਾਂ ਕੋਡ ਸਟੋਰ ਨੇ ਉਹਨਾਂ ਨੂੰ ਮੰਡੀ ਯਾਰਡ ਸ਼ੋਅ ਕਰਨ ਦੀ ਗੱਲ ਮਾਰਕੀਟ ਫੀਸ ਦੇ ਵਿੱਚ ਕਟੌਤੀ ਕਰਨ ਦੀ ਗੱਲ ਜੈਨ ਕਿਸਾਨ ਨੂੰ ਆਜ਼ਾਦ ਕਰਨ ਵਾਲੀ ਜਾਂ ਕਿਸਾਨ ਨੂੰ ਆਜ਼ਾਦ ਕਰਾਂਗੇ ਉਹ ਤੇ ਮੁਕਾਬਲਾ ਹੋ ਮੁਕਾਬਲੇ ਨਾਲ ਉਹਨਾਂ ਨੂੰ ਵੱਧ ਪੈਸੇ ਮਿਲਣਗੇ ਵੀਆਂ ਜੀਆਂ ਗੱਲਾਂ ਪਾਈਆਂ ਹੋਈਆਂ ਨੇ ਉਹ ਚ ਕੰਟੈਕਟ ਫਾਰਮਿੰਗ ਵਾਲਾ ਵੀ ਪਾਇਆ ਹੋਇਆ ਮਾਰਕੀਟ ਫੀਸ ਘਟਣ ਵਾਲਾ ਵੀ ਪਾਇਆ ਹੋਇਆ ਉਹਦੇ ਵਿੱਚ ਜਿਹੜਾ ਪੀਡੀਐਸ ਆਇਆ ਜਨਤਕ ਕਮਡ ਪ੍ਰਣਾਲੀ ਦੀ ਸਕੀਮ ਹੈ ਮਜ਼ਦੂਰਾਂ ਨੂੰ ਜਿਹੜੀ ਮਤਲਬ ਦਿੰਦੇ ਨੇ ਉਹ ਸਹੂਲਤ ਉਹਨੂੰ ਕੱਟ ਕੇ ਉਹਨਾਂ ਨੂੰ ਪੈਸੇ ਦੇਣ ਦੀ ਗੱਲ ਵੀ ਪਾਈ ਹੋਈ ਹੈ ਉਹਦੇ ਵਿੱਚ ਫਰਸਾਊਸਿੰਗ ਵਾਲੀ ਗੱਲ ਵੀ ਪਾਈ ਹੋਈ ਹੈ ਕਾਫੀ ਗੱਲਾਂ ਇਹੋ ਜਿਹੀਆਂ ਨੇ ਜਿਹੜੀਆਂ ਮਤਲਬ ਜਮ੍ਹਾਂ ਹਿੰਨੇ ਮਨੋਂ ਦੇ ਨਾਲ ਮਿਲਦੀਆਂ ਨੇ ਅਸੀਂ ਸਮਝਦੇ ਹਾਂ ਕਿ ਉਹ ਕਾਨੂੰਨ ਜਿਹੜੇ ਕਾਨੂੰਨ ਵਾਪਸ ਰਏ ਸੀ ਉਹ ਚੋਰ ਮੋੜ ਰਹੇ ਬੀਜੇਪੀ ਸਰਕਾਰ ਲਾਗੂ ਕਰਨੀ ਚਾਹੀਦੀ ਪੰਜਾਬ ਕੀ ਕਿੰਨੀ ਤਰੀਕ ਨੂੰ ਸੰਘਰਸ਼ ਆਇਆ ਤੁਹਾਡਾ ਪੰਜਾਬ ਦੇ ਕਿੰਨੀ ਤਰੀਕ ਨੂੰ ਆਇਆ ਪੰਜਾਬ ਦੇ ਵਿੱਚ 9 ਮਾਰਚ 9 ਜਨਵਰੀ ਨੂੰ 9 ਜਨਵਰੀ ਨੂੰ ਹੋ ਗਏ ਕੀ ਐਵੇਂ ਗੇ ਪ੍ਰੋਟੈਸਟ ਕੀ ਕਰਨਾ ਸੀ ਉਸ ਨੂੰ ਉੱਥੇ ਦੇਖੋ ਵहां ਪੰਚਾਇਤ ਹੋਊਗੀ ਜੀ ਵੱਡੀ ਰੈਲੀ ਹੋਊਗੀ ਮੋਗੇ ਦੇ ਵਿੱਚ ਤੇ ਹਰਿਆਣੇ ਦੇ ਵਿੱਚ ਇਹ ਮਹਾਪੰਚਾਇਤ ਦੇ ਰੂਪ ਦੇ ਵਿੱਚ ਵੱਡਾ ਇਕੱਠ ਹੋਗਾ ਜੀ ਕਿ ਜਿਸ ਤਰ੍ਹਾਂ ਦੇ ਬਰਨਾਲੇ ਦੇ ਵਿੱਚ ਬੰਦ ਨਹੀਂ ਹੈ ਪਰ ਜਿਹੜਾ ਵਪਾਰ ਮੰਡਲ ਵੱਲੋਂ ਹੈਗਾ ਪ੍ਰਧਾਨ ਜੀ ਵੱਲੋਂ ਜਿਹੜਾ ਹੈਗਾ ਸਮਰਥਨ ਨਹੀਂ ਕੀਤਾ ਗਿਆ ਕਹਿੰਦੇ ਵੀ ਅਸੀਂ ਜਿਹੜਾ ਹੈਗਾ ਨਹੀਂ ਸਮਰਥਨ ਕਰਦੇ ਇਸ ਚੀਜ਼ ਦਾ ਉਹ ਵੀ ਕਿਸੇ ਤਰ੍ਹਾਂ ਦੇ ਦੇਖੋ ਕਿਸੇ ਨੇ ਸਮਰਥਨ ਕੀਤਾ ਹੈ ਕਿ ਨਹੀਂ ਕੀਤਾ ਇਹ ਇਹ ਗੱਲ ਵੱਖਰੀ ਹੈ ਸਾਨੂੰ ਇਹ ਲੱਗਦਾ ਹੈ ਵੀ ਇਹ ਬਹੁਤ ਸਫਲ ਬੰਦ ਹੋਇਆ ਹੈ ਚੰਗੀ ਗੱਲ ਹੈ ਅੱਡਿਆਲ ਸਭ ਕੋ ਖੜਤਾਲ ਤੇ ਬੈਠੇ ਨੇ ਲੱਗਦਾ ਨਾਲੇ ਟਾਈਮ ਤੋਂ ਤੁਹਾਡੀ ਜਥੇਬੰਦੀ ਵੱਲੋਂ ਉਹਨਾਂ ਦਾ ਖੁੱਲ ਕੇ ਸਾਥ ਦੇ ਦੇਖੋ ਕਿਸੇ ਬੰਦੇ ਦੀ ਖਾਤਰ ਤਾਂ ਅਸੀਂ ਕੁਝ ਵੀ ਨਹੀਂ ਕਰਦੇ ਹੁੰਦੇ ਜੀ ਜਥੇਬੰਦੀ ਜਥੇਬੰਦੀ ਖਾਤਰ ਕਰਦੀ ਹੁੰਦੀ ਹੈ ਜਾਂ ਮੰਗਾਂ ਦੀ ਖਾਤਰ ਕਰਦੀ ਹੁੰਦੀ ਹੈ ਅਸੀਂ ਸਮਝਦੇ ਹਾਂ ਵੀ ਇਹ ਮਰਨ ਵਰਤ ਉਹਨਾਂ ਨੇ ਮੰਗਤੇ ਹੋਤੇ ਰੱਖਿਆ ਤਾਂ ਉਹਨਾਂ ਦੀ ਅੱਜ ਵੀ ਜਥੇਬੰਦੀ ਦਾ ਫੈਸਲਾ ਹੈ ਅਸੀਂ ਜਦੋਂ ਤੋਂ ਉਹ ਸੰਘਰਸ਼ ਦੇ ਵਿੱਚ ਗਏ ਐ ਉਹਨੂੰ ਵਿੰਗੇ ਟੈਡੇ ਢੰਗ ਨਾਲ ਕਿਸੇ ਤਰ੍ਹਾਂ ਵੀ ਅਸੀਂ ਸਮਰਥ ਨਹੀਂ ਕਰਦੇ ਅਸੀਂ ਉਹਦਾ ਵਿਰੋਧ